ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤੇ ਜਿਹੜੀ ਕਿ ਹੈਗੀ ਆਪਣੀ ਸਟਿਚਿੰਗ ਨਾਲ ਰਿਲੇਟਡ ਆਪਣੀਆਂ ਭੈਣਾਂ ਲਈ ਆ, ਠੀਕ ਆ। ਅੱਜ ਆਪਾਂ ਤੁਹਾਨੂੰ ਜਿਹੜੀ ਸਟਿਚਿੰਗ ਕਟਿੰਗ ਦੱਸਣ ਜਾ ਰਹੇ ਹਾਂ, ਉਹ ਹੈਗੀ ਆ ਇਕਹਿਰੇ ਕੁੰਦੇ ਦੀ ਸਲਵਾਰ ਦੀ ਕਟਿੰਗ, ਠੀਕ ਆ। ਇਕਹਿਰੇ ਕੁੰਦੇ ਦੀ ਸਲਵਾਰ ਦੀ ਕਟਿੰਗ ਆ ਜਿਹੜੀ, ਕਿਵੇਂ ਕਰ ਸਕਦੇ ਆ ਆਪਾਂ, ਕਿਵੇਂ ਕੱਪੜਾ ਰੱਖਣਾ, ਕਿੰਨਾ ਮਤਲਬ ਐਕਸਟਰਾ ਰੱਖਣਾ, ਕਿੰਨੀ ਲੰਬਾਈ ਰੱਖਣੀ, ਆਪਾਂ ਤੁਹਾਨੂੰ ਸਾਰਾ ਦੱਸਾਂਗੇ ਵੀ ਇਕਹਿਰੇ ਕੁੰਦੇ ਦੀ ਸਲਵਾਰ ਆ ਜਿਹੜੀ ਕਿਵੇਂ ਕਟਿੰਗ ਹੁੰਦੀ ਆ। ਤੇ ਜੇਕਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਜੇਕਰ ਚੈਨਲ ਨੂੰ ਸ਼ੇਅਰ ਵੀ ਕਰ ਦਿਆ ਕਰੋ, ਠੀਕ ਆ, ਤੇ ਲਾਈਕ ਵੀ ਕਰਿਆ ਕਰੋ ਵੀਡੀਓ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਸਮਝ ਆਉਂਦੀ ਹੁੰਦੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਦੱਸਿਆ ਕਰੋ ਵੀ ਹਾਂ ਸਾਨੂੰ ਵਧੀਆ ਸਮਝ ਆਈ ਜਾਂ ਕਿਵੇਂ। ਜੇ ਕੋਈ ਤੁਹਾਡੀ ਸਾਨੂੰ ਗਲਤੀ ਲੱਗਦੀ ਹੈ ਸਾਡੀ ਤੁਹਾਨੂੰ, ਤਾਂ ਉਸ ਬਾਰੇ ਵੀ ਸਾਡੇ ਨਾਲ ਜ਼ਰੂਰ ਮਤਲਬ ਕਿ ਗੱਲ ਹੈ ਜਿਹੜੀ ਸ਼ੇਅਰ ਕਰਿਆ ਕਰੋ। ਤੇ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਤੁਹਾਨੂੰ ਸਟਿਚਿੰਗ ਨਾਲ ਰਿਲੇਟਡ ਚਾਹੀਦੀ ਹੁੰਦੀ ਹੈ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਆਪਾਂ ਉਸ ਹਿਸਾਬ ਦੀ ਤੁਹਾਨੂੰ ਜਿਹੜੀ ਕੀ ਹੈ ਵੀਡੀਓ ਦੇ ਦਾਂਗੇ, ਜਿਵੇਂ ਦੀ ਵੀ ਤੁਹਾਨੂੰ ਜਿਹੜੇ ਵੀ ਨਾਪ ਦੀ ਵੀਡੀਓ ਚਾਹੀਦੀ ਹੁੰਦੀ ਆ, ਠੀਕ ਆ। ਤੇ ਬਾਕੀ ਆਪਣੇ ਚੈਨਲ ਤੇ ਜਾ ਕੇ ਤੁਸੀਂ ਆਪ ਚੈੱਕ ਕਰ ਸਕਦੇ ਹੋ, ਬਹੁਤ ਸਾਰੀਆਂ ਸਟਿਚਿੰਗ ਨਾਲ ਰਿਲੇਟਡ ਵੀਡੀਓ ਪਾਈਆਂ ਹੋਈਆਂ, ਤਾਂ ਅਲੱਗ-ਅਲੱਗ ਨਾਪ ਦੀਆਂ ਤੁਸੀਂ ਉੱਥੋਂ ਜਾ ਕੇ ਜਿਹੜੀ ਕਿ ਵੀਡੀਓ ਦੇਖ ਕੇ ਕਿਸੇ ਵੀ ਨਾਪ ਦਾ ਸੂਟ ਆ ਜਿਹੜਾ ਕੱਟ ਸਕਦੇ ਹੋ, ਨਾਰਮਲ ਨਾਪ ਹੁੰਦਾ ਜਿਹੜਾ, ਠੀਕ ਆ। ਤੇ ਬਾਕੀ ਜੇ ਕਿਸੇ ਹੋਰ ਨਾਪ ਦੀ ਚਾਹੀਦੀ ਹੈ ਤਾਂ ਤੁਸੀਂ ਸਾਨੂੰ ਦੱਸ ਕੇ ਆਪਾਂ ਤੁਹਾਨੂੰ ਉਸ ਨਾਪ ਦੀ ਵੀਡੀਓ ਜਿਹੜੀ ਅਪਲੋਡ ਕਰ ਦਿਆਂਗੇ। ਤੇ ਹੁਣ ਆਪਾਂ ਕਰਨ ਲੱਗੇ ਸੀ ਇਕਹਿਰੇ ਕੁੰਦੇ ਦੀ ਸਲਵਾਰ ਦੀ ਕਟਿੰਗ। ਤੇ ਚਲੋ ਆਪਾਂ ਹੁਣ ਤੁਹਾਡੇ ਨਾਲ ਵੀ ਇਹ ਚੀਜ਼ ਨੂੰ ਸ਼ੇਅਰ ਕਰਦੇ ਹਾਂ ਵੀ ਆਪਾਂ ਜਿਹੜੀ ਕਟਿੰਗ ਅੱਜ ਕਿਵੇਂ ਕਰ ਸਕਦੇ ਹਾਂ ਇਕਹਿਰੇ ਕੁੰਦੇ ਦੀ ਸਲਵਾਰ ਦੀ, ਤੇ ਇਕਹਿਰੇ ਕੁੰਦੇ ਦੀ ਸਲਵਾਰ ਕਹਿੰਦੇ ਕਿਹਨੂੰ ਆ, ਠੀਕ ਆ, ਆਪਾਂ ਇਹ ਵੀ ਤੁਹਾਨੂੰ ਦੱਸਾਂਗੇ, ਠੀਕ ਆ। ਕਿਉਂਕਿ ਨਾਰਮਲੀ ਵਰਸਰ ਦੀਆਂ ਸਲਵਾਰਾਂ ਬਣਦੀਆਂ, ਇਕਹਿਰੇ ਕੁੰਦੇ ਦੀਆਂ ਬਹੁਤ ਘੱਟ ਸਲਵਾਰਾਂ ਬਣਾਉਂਦੇ ਆ। ਤੇ ਇੱਕ ਸਟੇਟ ਸਲਵਾਰ ਹੁੰਦੀ ਆ, ਪਾਕਿਸਤਾਨੀ ਸਲਵਾਰ, ਅੱਜ ਕੱਲ੍ਹ Farsi salwar ਵੀ ਬੜੀ ਚੱਲੀ ਜਾਂਦੀ ਆ, ਆਪਾਂ ਉਹ ਵੀ ਸਟਿਚ ਕਰ ਚੁੱਕੇ ਆ, ਸੌਖੀ ਸਟਿਚ ਹੋ ਜਾਂਦੀ ਉਹ ਵੀ, ਠੀਕ ਆ। ਤੇ ਆਪਾਂ ਇੱਕ ਮਤਲਬ ਪੂਰੇ ਵਰ ਦੇ ਹਿਸਾਬ ਨਾਲ ਵੀ ਕਟਿੰਗ ਹੁੰਦੀ ਆ, ਵਿਦਆਊਟ ਪੌਂਚੇ ਤੋਂ ਵੀ ਇੱਕ ਸਲਵਾਰ ਹੋ ਜਾਂਦੀ ਆ ਕਟਿੰਗ। ਤੇ ਇਹ ਆਪਾਂ ਕਰਨ ਲੱਗੇ ਸੀ ਇਕਹਿਰੇ ਕੁੰਦੇ ਦੀ, ਠੀਕ ਆ। ਆਹ ਵਾਲਾ ਆਪਣੇ ਕੋਲੇ ਕੱਪੜਾ, ਤੇ ਆਪਾਂ ਇਕਹਿਰੇ ਕੁੰਦੇ ਦੀ ਸਲਵਾਰ ਜਿਹੜੀ ਕਟਿੰਗ ਕਰਨੀ ਹੈ, ਤੇ ਚਲੋ ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਸਭ ਤੋਂ ਪਹਿਲਾਂ ਜਿਵੇਂ ਆਹ ਕੱਪੜਾ ਹੁੰਦਾ, ਦੇਖੋ ਤੁਸੀਂ, ਐਵੇਂ ਵਾਰਸਰ ਦਾ ਕੱਪੜਾ ਹੁੰਦਾ ਨਾ, ਵੇਖੋ ਐਵੇਂ ਵਾਰਸਰ ਦਾ ਕੱਪੜਾ ਹੁੰਦਾ ਜਿਹੜਾ, ਉਹਨੂੰ ਆਪਾਂ ਮਤਲਬ ਕੀ ਆ ਪੁੱਠਾ ਫੋਲਡ ਕਰ ਲੈਣਾ, ਪੁੱਠਾ ਪਾਸਾ ਜਿਹੜਾ ਕਿ ਉੱਪਰ ਆ ਜੇ, ਸਿੱਧੇ ਨਾਲ ਸਿੱਧਾ ਮਿਲ ਜੇ ਇਹ ਚੀਜ਼ ਨੂੰ, ਠੀਕ ਹੈ। ਇਹ ਧਿਆਨ ਰੱਖਿਓ, ਆਪਾਂ ਕਟਿੰਗ ਕਰਨ ਵੇਲੇ ਹਮੇਸ਼ਾ ਪੁੱਠੇ ਕੱਪੜੇ ਤੇ ਕਰਿਆ ਕਰੋ, ਸਿੱਧੇ ਤੇ ਕੋਈ ਕਟਿੰਗ ਨਹੀਂ ਕਰਨੀ ਹੁੰਦੀ, ਕਿਉਂਕਿ ਨਿਸ਼ਾਨ ਆ ਜਿਹੜੇ ਆਪਾਂ ਚਾਕ ਦੇ ਲਾਉਣੇ ਹੁੰਦੇ ਆ, ਪੁੱਠੇ ਪਾਸੇ ਹੀ ਲਾਉਣੇ ਹੁੰਦੇ ਆ ਸਾਰੇ। ਲਓ ਜੀ, ਇਹਨੂੰ ਆਪਾਂ ਐਵੇਂ ਫੋਲਡ ਕਰ ਲੈਣਾ, ਠੀਕ ਆ। ਦੇਖੋ ਇੱਕ ਵਾਰੀ ਫੋਲਡ ਕੀਤਾ ਆਪਾਂ ਇਹਨੂੰ, ਆਹ ਖੁੱਲ੍ਹਾ ਪਾਸਾ ਜਿਹੜਾ ਆਪਾਂ ਆਪਣੀ ਸਾਈਡ ਰੱਖ ਸਕਦੇ ਹਾਂ, ਤੁਸੀਂ ਕਿਹੜੀ ਮਰਜ਼ੀ ਸਾਈਡ ਰੱਖ ਸਕਦੇ, ਇਹਦੀ ਕੋਈ ਇਸ਼ੂ ਨਹੀਂ ਹੈਗਾ ਖੁੱਲ੍ਹੇ ਪਾਸੇ ਵਾਲਾ, ਠੀਕ ਆ। ਜਿਵੇਂ ਵੀ ਤੁਹਾਨੂੰ ਠੀਕ ਲੱਗੇ, ਪਰ ਫੋਲਡ ਆ ਜਿਹੜਾ ਐਵੇਂ ਕਰਨਾ ਤੁਸੀਂ, ਤੇ ਇਹਨੂੰ ਆਪਾਂ ਵਿਛਾ ਲੈਂਦੇ ਹਾਂ, ਠੀਕ ਆ।
ਆਹ ਦੇਖੋ, ਆਪਾਂ ਐਵੇਂ ਵਿਛਾ ਲੈਣਾ ਇਹਨੂੰ। ਤੇ ਆਪਣੀ ਸਲਵਾਰ ਦੀ ਲੰਬਾਈ ਹੈ ਜਿਹੜੀ, ਆਪਾਂ ਤੁਹਾਨੂੰ ਦੱਸਦੀ ਹਾਂ ਵੀ ਕਿੰਨੀ ਆ। ਆਪਣੀ ਸਲਵਾਰ ਦੀ ਲੰਬਾਈ ਹੈਗੀ ਆ ਜੀ 28 ਇੰਚ, ਮਤਲਬ ਕਿ ਵਿਦਆਊਟ ਬੈਲਟ, ਠੀਕ ਆ। 32 ਇੰਚ ਆਪਾਂ ਤਿਆਰ ਕਰਨੀ ਆ, 32.5 ਇੰਚ ਆਪਾਂ ਜਿਹੜੀ ਸਲਵਾਰ ਆ ਤਿਆਰ ਕਰਨੀ ਹੈ। ਇਸ ਕਰਕੇ ਵਿਦਆਊਟ ਬੈਲਟ ਆ ਜਿਹੜੀ ਇਹ 28.5 ਮਤਲਬ ਹੈਗੀ ਆ, ਤੇ 4 ਇੰਚ ਦੀ ਇਹਦੇ ਉੱਪਰ ਬੈਲਟ ਲੱਗੀ ਹੋਈ ਸੀ, ਠੀਕ ਆ। ਤੇ 28.5 ਤੋਂ ਆਪਾਂ ਇਹਨੂੰ ਰੱਖਾਂਗੇ 1 ਇੰਚ ਐਕਸਟਰਾ, 29.5 ਆਪਾਂ ਰੱਖਾਂਗੇ ਇਹਨੂੰ, ਕਿਉਂਕਿ ਅੱਧਾ ਇੰਚ ਉੱਪਰ ਚਲਾ ਜਾਊਗਾ, ਅੱਧਾ ਇੰਚ ਪੌਂਚਾਂ 'ਚ ਨੀਚੇ ਆ ਜਾਂਦਾ। 29.5 ਤੇ ਆਪਾਂ ਇੱਕ ਨਿਸ਼ਾਨ ਲਗਾ ਲਿਆ ਤੇ ਠੀਕ ਆ। ਉਸ ਤੋਂ ਅੱਗੇ ਆਪਾਂ ਰੱਖਣਾ ਹੁੰਦਾ ਆਸਣ, 10 ਇੰਚ ਦਾ ਆਪਾਂ ਆਸਣ ਰੱਖਾਂਗੇ, ਠੀਕ ਆ। 10 ਇੰਚ ਦਾ ਆਸਣ ਬਹੁਤ ਹੁੰਦਾ ਇੰਨੀ ਕੁ ਸਲਵਾਰ ਭਾਰੇ ਨਾਪ ਦੇ, ਮਤਲਬ ਥੋੜਾ ਜਿਹਾ ਵਧਾਉਣਾ ਹੁੰਦਾ, ਨਹੀਂ ਤਾਂ ਨਾਰਮਲ ਨਾਪ ਦਾ ਜਿਹੜਾ ਨਾਰਮਲ ਸਰੀਰ ਦੇ ਨਾਪ ਦੇ ਹਿਸਾਬ ਨਾਲ ਆਸਣ ਇੰਨਾ ਬਹੁਤ ਆ, ਠੀਕ ਆ। ਲਓ ਜੀ, ਤੇ ਪਹਿਲਾਂ ਇਧਰੋਂ ਆਪਾਂ ਇੱਕੋ ਜਿਹਾ ਕਰ ਲੈਣਾ ਹੁੰਦਾ, ਠੀਕ ਆ। ਇਹ ਨਾ ਪ੍ਰੈਸ ਦੀ ਦਿੱਕਤ ਆਉਂਦੀ ਆ ਬਹੁਤ ਜ਼ਿਆਦਾ, ਕਿਉਂਕਿ ਲਾਈਟ ਹੀ ਨਹੀਂ ਹੈਗੀ। ਪ੍ਰੈਸ ਨਾਲ ਤਾਂ ਇੱਕੋ ਜਿਹਾ ਹੋ ਜਾਂਦਾ, ਚਲੋ ਕੋਈ ਗੱਲ ਨਹੀਂ। ਤਾਂ ਆਪਾਂ ਇੱਕ ਨਿਸ਼ਾਨ ਆ ਜਿਹੜਾ 2 ਇੰਚ ਦਾ ਇੱਥੋਂ ਲਾਵਾਂਗੇ, ਕਿਉਂਕਿ ਪੌਂਚਾ ਇਹਨਾਂ ਦਾ 6 6.5 ਇੰਚ ਤਿਆਰ ਰੱਖਣਾ, ਤਾਂ ਆਪਾਂ 2 ਇੰਚ ਦਾ ਇੱਧਰੋਂ ਲਾ ਲਾਂਗੇ, 5 ਇੰਚ ਦਾ ਆਪਾਂ ਉਧਰੋਂ ਪੌਂਚਾ ਲਾਵਾਂਗੇ, ਕਿਉਂਕਿ ਅੱਧਾ ਅੱਧਾ ਇੰਚ ਵਿੱਚ ਐਕਸਟਰਾ ਆ ਵੀ ਜਾਊਗਾ ਸਟਿਚਿੰਗ ਦੇ। ਲਓ ਜੀ, ਆ ਆਪਾਂ ਇੱਥੋਂ ਲੰਬਾਈ ਲਾਈ ਆ 29.5 ਇੰਚ, ਕਿਉਂਕਿ 28.5 ਇਹਨਾਂ ਦੀ ਤਿਆਰ ਸੀ, 29.5 ਲਾਈ ਆ ਵਿਦਆਊਟ ਬੈਲਟ, ਠੀਕ ਆ। ਤੇ ਇਧਰੋਂ ਲਾਇਆ ਆਪਾਂ 10 ਇੰਚ ਤੇ ਜਿਹੜਾ ਕਿ ਆਸਣ, ਐਵੇਂ ਹੀ ਆਪਾਂ 10 ਇੰਚ ਤੇ ਆਸਣ ਜਿਹੜਾ ਦੂਸਰੀ ਸਾਈਡ ਆ, ਇਧਰਲੀ ਸਾਈਡ ਵੀ ਆਪਾਂ ਆਸਣ ਲਾਉਣਾ ਹੁੰਦਾ, ਠੀਕ ਆ, ਉਲਟ, ਕਿਉਂਕਿ ਇੱਧਰ ਆਪਾਂ ਲੰਬਾਈ ਲਾਈ ਆ ਤਾਂ ਹੁਣ ਆਪਾਂ ਇੱਧਰ ਪਹਿਲਾਂ ਆਸਣ ਲਾਵਾਂਗੇ। ਆਸਣ ਤੋਂ ਅੱਗੇ ਆਪਾਂ ਓਨੀ ਲੰਬਾਈ ਲਾਵਾਂਗੇ ਜਿੰਨੀ ਆਪਾਂ ਇੱਧਰੋਂ ਰੱਖੀ ਸੀ 29.5 ਇੰਚ, ਠੀਕ ਹੈ। ਲਓ ਜੀ, ਆ ਆਪਾਂ ਕਟਿੰਗ ਕਰ ਲਿਆ ਇੱਕ ਵਾਰੀ, ਆ ਦੇਖੋ ਤੁਸੀਂ, ਠੀਕ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਇੱਥੋਂ ਆਪਾਂ ਲਾਇਆ 2 ਇੰਚ ਦਾ ਤੇ ਇਧਰੋਂ ਵੀ ਆਪਾਂ ਲਾਉਣਾ 2 ਇੰਚ ਦਾ, ਠੀਕ ਆ। ਇੱਕ ਆਪਾਂ ਇੱਥੇ ਐਵੇਂ ਨਿਸ਼ਾਨ ਲਾਉਣਾ ਸਿੱਧਾ 2 ਇੰਚ ਲਾ ਕੇ, ਤੇ ਇੱਕ ਆਪਾਂ ਐਵੇਂ ਨਿਸ਼ਾਨ, ਇਹਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਦੇਣਾ ਐਵੇਂ ਕਰਕੇ। ਇਕਹਿਰੇ ਕੁੰਦੇ ਦੀ ਸਲਵਾਰ ਦੀ ਕਟਿੰਗ ਆ, ਠੀਕ ਆ। ਇੱਥੋਂ ਆਪਾਂ ਐਵੇਂ ਮਿਲਾ ਦੇਣਾ ਤੇ ਇੱਥੋਂ ਮਿਲਾ ਕੇ ਆਪਾਂ ਇਹਨਾਂ ਨੂੰ ਇੱਥੋਂ ਵੀ ਐਵੇਂ ਕਰਕੇ ਮਿਲਾ ਦਾਂਗੇ, ਠੀਕ ਆ। ਤੇ ਉਸ ਤੋਂ ਇਧਰਲੀ ਸਾਈਡ ਵੀ ਆਪਾਂ ਐਵੇਂ ਮਿਲਾਵਾਂਗੇ।
ਲਓ ਜੀ, ਠੀਕ ਆ। ਹੁਣ ਆਪਾਂ ਤੁਹਾਨੂੰ ਕਟਿੰਗ ਕਰਦੇ ਹਾਂ। ਕਟਿੰਗ ਕੀ ਕਰਨੀ ਹੈ? ਕਟਿੰਗ ਤੁਸੀਂ ਇੱਥੋਂ ਪਹਿਲਾਂ ਜਿਹੜਾ ਸਿੱਧਾ 2 ਇੰਚ ਤੇ ਨਿਸ਼ਾਨ ਲਗਾਇਆ ਹੋਇਆ ਆ, ਜਿਹੜਾ ਸਿੱਧਾ 2 ਇੰਚ ਤੇ ਨਿਸ਼ਾਨ ਲਾਇਆ ਆਪਾਂ, ਇਹਦੀ ਕਟਿੰਗ ਐਵੇਂ ਸਿੱਧੀ ਕਰਨੀ ਹੈ ਪਹਿਲਾਂ ਐਵੇਂ ਕਰਕੇ, ਠੀਕ ਆ। ਸਿੱਧੀ ਕਟਿੰਗ ਕਰਕੇ ਫਿਰ ਆਪਾਂ ਇਹ ਤਿਰਛੀ ਕਟਿੰਗ ਐਵੇਂ ਕਰਨੀ, ਜਿਹੜਾ ਨਿਸ਼ਾਨ ਇੱਧਰ ਵੀ ਆਪਾਂ 2 ਇੰਚ ਤੇ ਐਵੇਂ ਨਿਸ਼ਾਨ ਲਾਇਆ ਹੋਇਆ ਇੱਕ, ਆਹ ਦੇਖੋ ਇੱਥੋਂ, ਠੀਕ ਆ। ਇਹਨੂੰ ਵੀ ਆਪਾਂ ਸਿੱਧੀ ਕਟਿੰਗ ਕਰ ਦਿੰਨੀ ਆ ਐਵੇਂ ਕਰਕੇ, ਠੀਕ ਆ। ਹੁਣ ਜਿਹੜਾ ਆਪਾਂ ਇੱਕ ਐਕਸਟਰਾ ਤਿਰਛਾ ਨਿਸ਼ਾਨ ਇੱਥੋਂ ਤੱਕ ਲਾਇਆ ਸੀ, ਇਹਨੂੰ ਆਪਾਂ ਐਵੇਂ ਕਰਕੇ ਕਟਿੰਗ ਕਰ ਦੇਣੀ ਆ ਆਸਣ ਵਾਲੀ ਸਾਈਡ ਤੇ। ਇਹ ਇੱਧਰ ਵੀ ਆਪਾਂ ਐਵੇਂ ਲਗਾ ਲਿਆ ਸੀ ਤੇ ਇਹਨੂੰ ਵੀ ਇੱਧਰੋਂ ਆਪਾਂ ਕਟਿੰਗ ਕਰ ਦੇਣਾ, ਠੀਕ ਆ। ਆਹ ਆਪਣੇ ਜਿਹੜੇ ਕੁੰਦੇ ਆ ਸਲਵਾਰ ਦੇ ਤਿਆਰ ਹੋ ਗਏ ਦੋਨੇ, ਠੀਕ ਆ। ਦੇਖੋ ਐਵੇਂ ਇੱਥੋਂ ਆਪਾਂ 2 ਇੰਚ ਰੱਖਿਆ, ਸਲਵਾਰ 1 ਇੰਚ ਐਕਸਟਰਾ ਰੱਖਣੀ ਹੁੰਦੀ ਜਿੰਨੀ ਆਪਣੀ ਲੰਬਾਈ ਤਿਆਰ ਹੋਵੇ। ਆਹ ਆਪਣਾ ਆਸਣ ਆ 10 ਇੰਚ ਦਾ ਤੇ ਆਹ ਆਪਣੀ ਜੁੜਿਆ ਹੋਇਆ ਪਾਸਾ, ਇਹਨੂੰ ਆਪਾਂ ਬਾਅਦ ਚੋਂ ਕਟਿੰਗ ਕਰ ਦੇਣਾ ਐਵੇਂ ਕਰਕੇ, ਠੀਕ ਆ। ਲਓ ਜੀ, ਆਹ ਆਪਣੀ ਸਲਵਾਰ ਆ ਦੇਖੋ, ਕਟਿੰਗ ਆ ਜਿਹੜੀ ਹੋ ਗਈ ਆ।